ਆ ਜੀ ਹੁਣ ਲੱਗਾ ਜੀ ਆਪਣਾ ਮੁੰਡਾ, ਕਹਿੰਦਾ ਮੈਂ ਕਿਸੇ ਦੇ ਹੱਥ ਦੀ ਰੋਟੀ ਨਹੀਂ ਖਾਂਦਾ, ਆਪਣੇ ਹੱਥ ਦੀ ਆਪ ਹੀ ਖਾਣੀ।
ਓਏ ਯਾਰ ਉਤਰਦੀ ਨਹੀਂ ਓਏ। ਕਿ- ਕਿੰਨੇ ਕੱਪ ਚਾਹ?
ਚਾਰ ਕੱਪ ਭਾਜੀ।
ਪੱਤੀ ਭਾਈ ਮੁੱਕ ਗਈ ਏ।
ਆ ਕੀ ਏ? ਇਸੇ ਪੱਤੀ 'ਚ ਬਣਾਉਣਾ ਹੈ। ਦਸ ਰੁਪਏ ਲੱਗਦੇ ਆ।
ਪੰਜਾਹ ਰੁਪਏ ਵੀ ਜ਼ਿਆਦਾ ਥੋੜੀ ਨੇ, ਪੈਟਰੋਲ ਵੀ ਲੱਗਦਾ ਕਈ ਕੁਝ ਹੁੰਦਾ।
ਕਿਹੜਾ ਪੈਟਰੋਲ ਇਹਦਾ ਕਿਹੜਾ ਪੈਟਰੋਲ ਆ ਗਿਆ?
ਬੈਟਰੀ ਇਹਦੀ ਤਾਂ ਬੈਟਰੀ ਹੈ ਭਾਜੀ, ਇਹ ਪਾਰਟ ਟਾਈਮ ਜੋਬ ਹੈ।
ਬੈਟਰੀ ਵਾਲੀ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਪਵਿੱਤਰ ਦਿਹਾੜਾ ਮੱਸਿਆ ਦਾ, ਜਿਹੜੇ ਮੱਸਿਆ ਦੀ ਅਸੀਂ ਜਾਂਦੇ ਹੁੰਦੇ ਸਰਹੰਦ ਫਤਿਹਗੜ੍ਹ ਸਾਹਿਬ, ਉੱਥੇ ਚੱਲੇ ਪ੍ਰੋਗਰਾਮ ਤੇ। ਤੇ ਸਫੀਰ ਵੀ ਰੈਡੀ ਹੋ ਗਿਆ, ਇਹ ਵੀ ਚਲਾ ਸਕੂਲ, ਸੱਤ ਵੱਜ ਗਏ, ਇਹਦਾ ਟਾਈਮ ਵੀ ਹੋ ਗਿਆ ਆ। ਹੈ ਡਿਊਟੀ ਵੀ ਨਾਲ ਕਰਕੇ ਅੱਠ ਵਜੇ ਤੁਰ ਪੈਣਾ। ਤੇ ਡਿਊਟੀ ਕਰਕੇ ਸੱਤ ਵਜੇ ਪਹਿਲਾਂ ਡਿਊਟੀ ਹੈ, ਡਿਊਟੀ ਕਰਕੇ ਤੇ ਨਾਲ ਹੀ ਅੱਠ ਵਜੇ ਦਾ ਸਾਰੀ ਸਮਾਪਤੀ ਕਰਕੇ ਅੱਠ ਵਜੇ ਅਸੀਂ ਤੁਰ ਪੈਣਾ ਹੈ ਪ੍ਰੋਗਰਾਮ ਲਈ। ਬਾਕੀ ਤੁਹਾਨੂੰ ਵੀ ਅਸੀਂ ਉੱਥੇ ਜਿਹੜਾ ਡੇਰਾ ਹੈ ਆਪਣਾ, ਜਿਹੜਾ ਡੇਰਾ ਬਾਬਾ ਕਰਮ ਸਿੰਘ ਦੀ, ਜਿਹੜਾ ਇੱਕ ਉੱਥੇ ਵੀ ਸੰਸਥਾ ਬਣੀ ਹੈ, ਤੇ ਉਹ ਵੀ ਤੁਹਾਨੂੰ ਉਹ ਡੇਰੇ ਦੇ ਵੀ ਦਰਸ਼ਨ ਕਰਵਾਉਣੇ ਆ ਅੱਜ, ਜਿਹੜਾ ਸਰਹੰਦ ਦੇ ਫਤਿਹਗੜ੍ਹ ਸਾਹਿਬ ਜਿਹੜਾ ਉੱਥੇ ਹੈ। ਹਾਂਜੀ, ਰਾਜ ਵੀ ਹੁਣੇ ਉੱਠਿਆ ਆ, ਥਕਾ ਤਾ ਇਹਨੇ ਗੱਲ। ਹਾਂਜੀ, ਐਨਕ ਨੀ ਲਾਣੀ, ਭੁੱਲ ਜਾਣਾ ਤੂੰ।
ਗਾਇਸ, ਮੇਰਾ ਆਈਡੀ ਕਾਰਡ ਬਣ ਗਿਆ।
I card ਬਣ ਗਿਆ ਜੀ ਗਾਇਸ ਰਾਜਵੀਰ ਦਾ। ਆਈਡੀ ਵੇਖੋ ਕਿੱਧਰ ਆਈਡੀ ਹੈ ਨਾ, ਟਾਈ ਕਿੱਧਰ ਜਾਣ ਦੀ। ਗਿਆਰਾਂ ਸੌ ਰੁਪਏ ਦਾ। ਜਾਂ ਫੋਟੋ ਚੰਗੀ ਤਰ੍ਹਾਂ ਤੇ ਖਿਚਾ ਲੈਂਦਾ, ਤੇ ਉਹ ਦੱਸਦੇ ਵੀ ਨਹੀਂ ਹੈਗੇ ਕਿ ਟਾਈ ਟੂਈ ਤੇ ਸਿੱਧੀ ਕਰ ਲਓ ਪਹਿਲਾਂ। ਚੰਗੇ ਬੰਦੇ ਨੇ। ਤੂੰ ਕਹ ਗਿਆਰਾਂ ਸੌ ਰੁਪਏ ਦਾ, ਤੂੰ ਫੋਟੋ ਤੇ ਚੰਗੀ ਤਰ੍ਹਾਂ ਤੇ ਖਿੱਚ ਲੈ। ਪੱਗ ਚੱਕ ਲੈਂਦਾ ਸਾਰੀ ਤਾਂ ਐਨਕ ਨਾਲ। ਐਂਕੀ ਲੈ ਲੈ। ਸਾਰੀ ਗੱਲ ਹੈ ਜੀ, ਕੀਰਤਨ ਕਰ ਰਹੇ ਆ, ਅੰਦਰ ਕਰ ਰਹੇ ਕੀਰਤਨ ਮਾਰੇ ਹਜੂਰ। ਸਾਰੇ ਤਿਆਰ ਨੇ, ਬਸ ਅਰਦਾਸ ਹੋਣ ਦੀ ਆ। ਆਪਣੇ ਬੰਦੇ ਤਿਆਰ ਨੇ ਇੱਧਰ। ਤੇਰਾ ਗਲਾ ਹੁਣ ਕਿਦਾਂ? ਪੰਚਮਾਂ ਲਾਉਣੀ ਹੈ?
ਜਾ ਭਰਾਵਾ, ਖਰਾਬ ਕਰਾਉਣਾ।
ਖਰਾਬ ਲੈ ਵੇ।
ਪਰਸੋਂ ਫੇਰ ਕੀਰਤਨ ਕਰਨਾ ਹਜੇ, ਪਰਸੋਂ ਪ੍ਰੋਗਰਾਮ ਹੈ।
ਆਪਣਾ ਤਿਆਰ ਆ? ਗੱਡੀ ਤਿਆਰ ਹੈ?
ਧਵਾ ਦੀ ਗੱਡੀ।
ਤਿਆਰ ਤਿਆਰ।
ਤਿਆਰ ਪਰ ਪੂਰੀ।
ਪੈਂਚਰ ਲਵਾਤਾ, ਨਵਾਤੀ ਧੁਆਤੀ ਹੈ।
ਲਿਸ਼ਕਾਤੀ। ਨਾਈ ਧੋਈ ਹੋ ਗਈ।
ਕੇਸੀ ਇਸ਼ਨਾਨ ਕਰਾਇਆ।
ਜੀ ਦੀ ਚਾਹ ਤਿਆਰ ਏ ਜੀ, ਤਾਜੀ ਏ।
ਓਏ ਆਇਆ ਯਾਰ, ਮੈਂ ਅਗਲੇ ਮੰਗਲਵਾਰ ਦੀ ਆ ਜਾ।
ਅਗਲੇ ਮੰਗਲਵਾਰ ਦੀ।
ਹਾਂ।
ਪੀ ਲੋ ਚਾਹ ਅਗਲੇ ਮੰਗਲਵਾਰ ਦੀ।
ਜੇ ਸੋਮਵਾਰ ਦੀ ਪੀਣੀ ਮੈਂ ਫਿਰ ਰੋਕੋ ਚੱਲ।
ਅੱਛਾ।
ਖਿੱਚ ਲਈਆਂ ਤਿਆਰੀਆਂ ਜੀ। ਟਾਈਮ ਕਿੰਨਾ ਹੋ ਗਿਆ? ਅੱਠ ਸੰਤਾਲੀ, ਅੱਠ ਸੰਤਾਲੀ ਹੋ ਗਏ ਆ ਤੇ ਦੋ ਘੰਟੇ ਦੇ ਵਿੱਚ ਪਹੁੰਚਣਾ ਆ ਵਿਆਹ ਦਾ ਪ੍ਰੋਗਰਾਮ ਉੱਥੇ। ਪਹੁੰਚ ਗਏ ਗਾਇਸ ਅਸੀਂ ਜਿੱਥੇ ਪ੍ਰੋਗਰਾਮ ਕਰਨਾ ਸੀ ਕੀਰਤਨ। ਇਹ ਵਿਆਹ ਦਾ ਘਰ, ਕੀਰਤਨ ਉੱਧਰ ਕਰਨਾ ਸੀ ਗੁਰੂ ਘਰ। ਅਸੀਂ ਇੱਥੇ ਪਹਿਲਾਂ ਹੀ ਫਰੈਸ਼ ਹੋ ਜਾਈਏ।
ਜਾਂ ਤਾਂ ਫਿਰ ਮੈਂ ਬੇਕਲੀ ਨੂੰ ਵਿਛਾ ਦੂੰਗਾ ਜਾਂ ਬਾਹਰ ਕੂਲਰ ਆ।
ਚਾਹ ਛਕ ਲਈ ਜੀ। ਮੈਂ ਕਿਹਾ ਸਰ ਮੁਬਾਰਕਾਂ ਜੀ ਬਹੁਤ ਬਹੁਤ।
ਨਹੀਂ, ਤੁਸੀਂ ਜੇ ਲੈਣਾ ਤਾਂ ਜਨਰੇਟਰ।
ਇਹ ਭਾਜੀ ਦੀ ਮੈਰਿਜ, ਇਹ ਇਹਨਾਂ ਦੇ ਮਾਮਾ ਜੀ।
ਤੁਸੀਂ ਆਪਣਾ
ਅਸੀਂ ਆ ਗੁਰਦੁਆਰੇ ਆ ਜਾਓ।
ਤੁਸੀਂ ਆਪਣਾ ਕੰਮ ਕਰੋ।
ਜੀ, ਅਸੀਂ ਵਾਲਾ ਨੂੰ ਵੀ ਕਹਿ ਦੋ।
ਚੱਕ ਚੱਕ ਘਬਰਾਇਆ ਪਿਆ, ਘਬਰਾਏਗਾ ਤੂੰ ਤੂੰ ਮੁੰਡਾ ਘਬਰਾ ਗਿਆ ਥੋੜਾ ਜਿਹਾ। ਨਹੀਂ, ਟੈਨਸ਼ਨ ਲੈਣ ਵਾਲਾ ਹੈ ਤੇ ਹੈ ਨਹੀਂ ਤੂੰ। ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਮਿਲ ਜਾਣਗੇ ਪੈਸੇ।
ਗੁਰੂ ਨਾਨਕ ਬਾਬਾ ਜੀ ਆਪੇ ਸਹਾਈ। ਵਾਹਿਗੁਰੂ ਜੀ ਕੀ ਫਤਿਹ।
ਆ ਜੀ ਹੁਣ ਲੱਗਾ ਜੀ ਆਪਣਾ ਮੁੰਡਾ, ਕਹਿੰਦਾ ਮੈਂ ਕਿਸੇ ਦੇ ਹੱਥ ਦੀ ਰੋਟੀ ਨਹੀਂ ਖਾਂਦਾ, ਆਪਣੇ ਹੱਥ ਦੀ ਆਪੇ ਖਾਣੀ।
ਓਏ ਯਾਰ, ਉਤਰਦੀ ਨਹੀਂ ਓਏ।
ਪਾਣੀ ਲਾਇਆ ਤੂੰ, ਪਾਣੀ ਲਾਇਆ।
ਉਹਨਾਂ ਦੇ ਰੋਟੀਆਂ ਸੜਦੀਆਂ ਵੀ ਵਿੱਚ।
ਉਹ ਵਿੱਚ ਹੱਥ ਪਾ,
ਤੂੰ ਲਾ ਬੜਾ ਬੜਾ ਯਾਰ।
ਉਹ ਹੱਥ ਤੇ ਰੱਖ ਕੇ
ਉਹ ਲੱਗ ਗਈ।
ਕੱਢਣੀ ਵੀ ਹੁਣ।
ਆ ਨਹੀਂ, ਆਪੀ ਗੱਡੀ ਮਾਸਾ ਵੀ ਨਹੀਂ ਲੱਗੀ। ਆ ਮੇਰੀ ਤੰਦੂਰੀ ਹੈ।
ਆ ਆ ਦੇ ਓਏ ਤੰਦੂਰੀ, ਇਹ ਤੂੰ ਹੀ ਖਾਣੀ ਹੁਣ।
ਮੈਂ
ਵੀਡੀਓ ਏ ਰਾਜ ਦੀ ਗੱਲ ਕਰਾਵਾਂ, ਰਾਜ ਦੀ ਨਾਲ ਗੱਲ ਕਰਾਈ। ਉਹ ਤੂੰ ਲਵਾਣਾ ਪ੍ਰਸ਼ਾਦਾ ਆ ਗਿਆ ਜੀ।
ਇੱਧਰ ਆ ਜਾ, ਆ ਜਾ, ਆ ਜਾ, ਕੋਲ ਆ ਜਾ।
ਆਜੋ ਆਜੋ।
ਆ ਜਾ ਕੋਲ ਆ ਜਾ।
ਉਹ ਡਿੱਗ ਗਿਆ ਥੱਲੇ ਫੋਨ।
ਅੱਗੇ ਇੱਥੇ ਬੈਠੀ ਰਹਿ। ਚੌਕੜੀ ਮਾਰ, ਚੌਕੜੀ ਮਾਰ, ਚੌਕੜੀ ਮਾਰ ਲੈ।
ਚੌਕੜੀ ਮਾਰ ਕੇ ਬਹਿ ਜਾ।
ਚੱਲ।
ਚਲੋ।
ਮੈਂ ਬੈਠੀ ਹੂੰ। ਆ ਆ ਚੋ ਆ ਰੱਖ ਲੈ ਇੱਥੇ ਮੇਰੇ ਕੋਲ। ਤੇ ਤੁਸੀਂ ਸ਼ਬਦ ਬੋਲ ਦੋ, ਫਟਾਫਟ ਸ਼ਬਦ ਬੋਲ।
ਚੱਲ ਚੱਲ।
ਚੱਲ ਦਾਦੀ ਬੋਲ। ਆ ਆ ਮੇਰੇ ਆ ਮੇਰੇ ਤਾਂ ਸ਼ਬਦ ਬੋਲ ਦਾਦੀ ਬੋਲ।
ਕੁੜੀ ਨੂੰ ਖਵਾਈ ਨਾ ਮੇਰੀ ਨੂੰ ਪੱਕਾ ਝੂਠ ਨਾ ਬੋਲੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।
ਫਤਿਹ।
ਲੈ ਆਓ।
ਨੋ ਨੋ ਨੋ, ਆ ਨਹੀਂ ਲੈਣੀ।
ਇਹ ਬਲੌਗਰ ਬਣਾਉਣਾ ਅ, ਭਾਈ ਸਾਹਿਬ ਬਲੌਗਰ ਜ਼ਿਆਦਾ ਹੈ।
ਹਾਂਜੀ ਹਾਂਜੀ। ਨਹੀਂ, ਵਾਟਾਂ ਲੰਮੀਆਂ ਤੇ ਰਸਤਾ ਪਹਾੜ ਦਾ।
ਉੱਚੀ ਉਹ ਨਹੀਂ ਹੋਈ।
ਉਹ ਹਾਂ, ਆਰਾਮ ਨਾਲ ਬੋਲ, ਉਸ ਵੀਡੀਓ ਬਣਾ ਰਹੇ ਨੇ ਨਾ। ਚੱਲ ਬੋਲ। ਨਾ ਨਾ,
ਮਾਨੋ।
ਚੱਲ ਆਪੇ ਆਪੇ ਬੋਲਦੇ, ਆਪੇ ਬੋਲ। ਚੱਲ, ਵਾਟਾਂ ਲੰਮੀਆਂ ਤੇ ਸਾਨੂੰ ਤੂੰ ਪਾਪਾ ਦਾ
ਇਹ ਖੁਸ਼ ਖੁਸ਼। ਗਾ ਗਾ ਵਾਹਿਗੁਰੂ ਵਾਹਿਗੁਰੂ ਕਹੇ ਉੱਚੀ ਉੱਚੀ।
ਚੱਲ ਵਾਹਿਗੁਰੂ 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 ਕਰ।
ਵਾਹਿਗੁਰੂ।
ਖਾਲ ਵਾਹਿਗੁਰੂ ਜੀ ਕਾ ਖਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ, ਸ਼ੁਕਰ ਸ਼ੁਕਰ ਕਰ। ਫਿਰ ਸ਼ੁਕਰ ਸ਼ੁਕਰ ਕਰੋ ਬਾਬਾ ਜੀ ਦਾ।
ਫਤਿਹ।
ਕਿੱਦਾਂ ਸ਼ੁਕਰਾਨਾ ਕਰਦੇ ਹੋ?
ਓਹੋ।
ਮੈਂ ਦੇਨੀ ਆ ਬਾਅਦ ਚ, ਹੋਰ ਦਵਾਂਗੀ। ਪਹਿਲੇ ਸ਼ੁਕਰਾਨਾ ਕਿੱਦਾਂ ਕਰੀਦਾ ਬਾਬਾ ਜੀ ਦਾ, ਹੱਥ ਜੋੜ ਕੇ। ਦੇਨੀ ਆ, ਦੇਨੀ ਆ।
ਹੋ ਰਹਾ।
ਅੱਛਾ, ਲੈ ਲੈ ਲੈ। ਸ਼ੁਕਰਾਨਾ ਕਿੱਦਾਂ ਕਰੇਗਾ ਬਾਬਾ?
ਬਾਬਾ ਜੀ ਹਿਜੁਨਾ ਕੀ ਕਰ।
ਤੇਰਾ ਨਾਂ ਕੀ ਹੈ? ਤੇਰਾ ਨਾਂ ਕੀ ਹੈ?
ਨਾ, ਨਾਮ ਦੱਸ ਦੋ ਆਪਣਾ।
ਤੇਰਾ ਨਾਂ ਕੀ ਹੈ?
ਇਹ ਸਤਨਾਮ ਸਿੰਘ।
ਹੇਜ਼ਲ, ਹੇਜ਼ਲ ਹੈ, ਸਤਨਾਮ ਸਿੰਘ ਪਾਪਾ ਦਾ ਨਾਮ ਹੈ।
ਇਸ ਨਾਲ ਪਾਪਾ ਨਾਲ ਲੱਗਦਾ ਸੀ।
ਹਾਂ, ਠੀਕ ਹੈ।
ਹੇਜ਼ਲ ਸਤਨਾਮ।
ਤੇ ਵੀਰੇ ਦਾ ਨਾਂ ਕੀ ਨਾਂ ਹੈ?
ਸਤਨਾਮ ਸਿੰਘ।
ਵੀਰੇ ਦਾ ਨਾਮ ਕਿਆ? ਨਿਰਵੈਰ ਸਿੰਘ।
ਕੀ ਨਾਂ ਭਰਾ ਦਾ?
ਸਤਨਾਮ ਸਿੰਘ।
ਨਹੀਂ, ਨਿਰਵੈਰ ਦਾ ਨਾਮ ਦੱਸ, ਪੁੱਛੋ ਨਾ, ਨਿਰਵੈਰ ਸਿੰਘ।
ਨਿਵਾਸ ਸਿੰਘ।
ਹਾਂ, ਨਿਰਵੈਰ ਸਿੰਘ।
ਸਕੂਲ ਜਾਨੀ? ਸਕੂਲ ਜਾਨੀ? ਨਹੀਂ ਜਾਂਦੀ ਅਜੇ? ਕਦੋਂ ਜਾਣਾ?
ਸਾਰੀਆਂ ਛੁੱਟੀਆਂ।
ਛੁੱਟੀਆਂ ਪੈ ਗਈਆਂ ਨਿਆਰੇ। ਕਿਹੜੀ ਕਲਾਸ ਚ ਪੜ੍ਹਦੀ ਉਹਦਾ? ਕਿਹੜੀ ਕਲਾਸ ਚ ਪੜ੍ਹਦੀ ਹੈ?
ਦਬਾਰੂ।
ਕਿਹੜਾ?
ਦਬਾਰੂ। ਦਬਾਰੂ।
ਬਸ।
ਹੋਰ ਅਜੇ ਗੁਰਾ ਦੇ ਨਾਲ ਦੀ ਆਇਆ ਦੀ ਛੋੜਾ ਬਹਿ ਗਿਆ ਸੁਣੇ ਦੀ ਦਾ ਸੁ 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 ਲਾ ਆ ਦੀ ਮਮਾ।
ਤੇਰਾ ਕੀਤਾ ਸੁਣਾ, ਤੇਰਾ ਕੀਤਾ ਜਾਤੀ।
ਮੈਂ ਜੋ
ਉਧਰ ਮੂੰਹ ਕਰਕੇ ਨਾ, ਉਧਰ ਮੂੰਹ ਕਰਕੇ।
ਬਾਬਾ।
ਚੱਲ ਨੀ।
ਇਹਦੀ ਵੀਡੀਓ ਤੇ ਬੈਕ ਬਣ ਡਈ।
ਬਸ ਹੈ ਤੂੰ ਕੱਲੀ ਚੀਜ਼ ਖਾਈ ਜਾਂਦੀ, ਉਹ ਵੀਰਾ ਰੋਂਦਿਆ ਹੈ, ਉਹ ਭਾਰ ਹੋਈ ਜਾਂਦਾ ਆ। ਨਹੀਂ, ਰਸਤੇ 'ਚ ਲੁਧਿਆਣੇ ਸਾਡੀ ਸਟੇ ਆ ਥੋੜੀ ਜੀ ਲੁਕਣਾ ਆ, ਅਸੀਂ ਉੱਥੋਂ ਲੈਣ ਲੱਗੇ ਸੰਗਤ ਵਾਸਤੇ ਖੜਨੇ ਯਾਰ।
ਇਹ ਰਸਤੇ 'ਚ ਭਾਈ ਲੁਧਿਆਣੇ ਆੜੂ ਨੇ, ਉਹ ਆੜੂਆਂ ਦੇ ਭਾਈ ਜਵਾਕ ਸੁੱਤੇ ਪਏ, ਉਹ ਬੱਚੇ ਨੇ ਉਹਨਾਂ ਦੇ, ਇਹ ਵੀ ਇਹਨਾਂ ਨੇ ਖਾ ਜਾਣੇ, ਪਾਪ ਕਰਨਾ। ਬਹੁਤ ਮਾੜੀ ਗੱਲ।
ਚੱਕਰ ਕੀ ਤੇਰਾ?
ਚੱਕਰ ਕੋਈ ਨਹੀਂ, ਬਸ ਮੈਂ ਹੋਰ ਸੁਣਾਓ ਕੀ ਹਾਲ ਚਾਲ, ਠੀਕ ਠਾਕ ਏ?
ਆਉਂਦੇ ਸ਼ਾਂਤੀ।
ਵਧੀਆ
ਆਰਾਮ ਨਾਲ ਪੰਜ ਕਿਲੋ
ਆਉਂਦੇ ਤੂੰ ਲੱਗਾ ਹੀ ਨਹੀਂ ਆਇਆ ਸਾਡੇ ਨਾਲ।
ਆ। ਬਸ ਪਤਾ ਨਹੀਂ ਲੱਗਾ ਫੁਹਾਰਾ ਕਿੱਧਰ ਨੂੰ ਗਿਆ, ਪਹਿਲਾਂ ਤਾਂ ਤਾਂ
ਉਹ ਗਲਤੀ ਹੋ ਗਈ, ਉਹ ਫੁਹਾਰੇ ਵਾਲੀ ਵੀਡੀਓ ਨਹੀਂ ਬਣੀ ਸਾਡੇ।
ਸਹੀ ਗੱਲ।
ਦੱਸ ਦਿੰਦਾ ਨਾ ਮੈਂ ਲੱਗਾ ਮਾਰਨ, ਮਾੜਾ ਇਸ਼ਾਰਾ ਕਰ ਦਿੰਦਾ, ਵੀਡੀਓ ਬਣਾ ਲੈਂਦੇ।
ਹੋਰ ਔਰ ਠੀਕ ਠਾਕ ਏ?
ਇੱਕ ਚ ਦੋ ਕਿਲੋ ਕੀਤੇ,
ਕਿਲੋ ਕਿਲੋ ਨੇ ਸਾਰੇ।
ਬਸ ਠੀਕ ਹੈ ਫਿਰ, ਠੀਕ ਕਿਲੋ ਹੋਰ ਕਰ ਦੇ, ਇੱਕ ਚ ਦੋ ਕਿਲੋ ਕਰਾ ਲਾ।
ਪੰਜ ਕਿਲੋ ਕਰਦੇ ਨਾ, ਇਹ ਚਾਰ ਕਿਲੋ ਰਹਿ, ਤੁਸੀਂ ਚਾਰ ਜਣੇ ਨਹੀਂ ਹੈਗੇ, ਕਾਲੇ ਨੂੰ ਡੇਢ ਕਿਲੋ। ਹਾਂ, ਬਾ ਪਾ ਦੋ ਕਿਲੋ ਅਲੱਗ ਹੋਰ ਪਾ ਦੇਣਾ। ਦੋ ਕਿਲੋ।
ਹਾਂਜੀ ਗਾਇਸ, ਹੁਣ ਅਸੀਂ ਆਏ ਆ, ਇਹ ਭੋਲੀ ਦੀਦੀ ਹੋਣਾ ਸਾਡੇ ਲੁਧਿਆਣੇ ਤੇ, ਇਹਨਾਂ ਕੋਲ ਰੁਕੀਦਾ ਹੁੰਦਾ ਜਦੋਂ ਵੀ ਅਸੀਂ ਆ ਜਾਂਦੇ ਜਾਂਦੇ ਪ੍ਰੋਗਰਾਮ ਤੇ। ਇਹਨਾਂ ਕੋਲ ਲੋਕੇਸ਼ਨ ਆਪਣੀ ਚੇਂਜ, ਇਹ ਹੁਣ ਲੋਕੇਸ਼ਨ ਵਧੀਆ ਇਹਨਾਂ ਦੀ, ਖੁੱਲੀ ਡੁੱਲੀ।
ਕੈਸੇ ਹੋ?
ਆਪਾਂ ਹੁਣ ਉੱਪਰ ਚੜ੍ਹ ਕੇ ਦੇਖਣ ਇਹਨਾਂ ਦੇ। ਆਪਾਂ ਲਾਈ ਆਪਣੀ ਸੁੰਦਰੀ।
ਦੇਖੋ ਲੋਕੇਸ਼ਨ,
ਇਹ ਲੋਕੇਸ਼ਨ ਵਧੀਆ। ਪਹਿਲਾਂ ਜਿਹੜਾ ਘਰ ਸੀ ਉਹ ਇਹਨਾਂ ਦਾ ਬਾਜ਼ਾਰ ਦੇ ਵਿੱਚ ਸੀ ਕਾਫੀ, ਤੇ ਉਹ ਮਤਲਬ ਗੱਡੀ ਗੁੱਡੀ ਔਖੀ ਜਾਂਦੀ ਸੀ ਉੱਧਰ। ਇਹ ਘਰ ਦੇ ਗੱਡੀ ਅੱਗੇ ਆ ਜਾਂਦੀ ਹੈ। ਇਹ ਲੋਕੇਸ਼ਨ ਵਧੀਆ ਇਹਨਾਂ ਦੀ ਲੱਗੀ ਹੁਣ।
ਇਹ ਲੋਕੇਸ਼ਨ ਵਧੀਆ।
ਇਹਨਾਂ ਦੇ ਘਰ ਬਾਰੇ ਵਧੀਆ, ਖੁੱਲ੍ਹਾ ਡੁੱਲਾ ਹੈ। ਪਰ ਦੇ ਲੋਕ
ਇਨਵਰਟਰ ਦੀ ਲੜੋ
ਇਹ ਸੈਟਿੰਗ ਕਰਨੀ ਇਹਨਾਂ ਦੇ। ਬਹੁਤ ਪੁਰਾਣਾ ਖੂਹ ਹੈ ਜੀ। ਏਕ ਓੰਕਾਰ ਸਤ ਸਤਿਗੁਰੂ ਸਤਨਾਮ ਗੁਰਪ੍ਰਸਾਦ ਲਿਖਿਆ ਹੋਣਾ, ਉਰਦੂ 'ਚ ਲਿਖਿਆ। ਬਹੁਤ ਪੁਰਾਣਾ ਖੂਹ ਹੈ, ਬਹੁਤ ਡੂੰਘਾ ਹੈ।
ਉਹ ਇਧਰੋਂ ਚੱਲਿਆ ਈ, ਉਹ ਤੇਰਾ ਬਲੌਗ ਵਿੱਚੇ ਰਹਿ ਜਾਣਾ।
ਇਹ ਦੀਦੀ ਹੋਣਾ
ਨੈਕਸਟ ਅੰਡਰਪਾਸ ਰਹਿ ਗਏ, ਉੱਪਰ ਚੜ ਕੇ ਉਹ ਫਿਰੋਜ਼ਪੁਰ ਰੋਡ ਆਈ ਨਾ।
ਭਾਜੀ।
ਬਸ ਇੱਧਰ ਸੱਜੇ ਹੱਥ ਮੁੜਨੀ ਹੋ ਯੂਨੀਵਰਸਿਟੀ ਨਵੀਂ।
ਗਾਇਸ, ਹੁਣ ਪਹੁੰਚ ਗਏ ਅਸੀਂ ਬਰਾੜ ਸੀਡ ਸਟੋਰ ਤੇ। ਸਾਹਮਣੇ ਹੈ ਜੀ ਆਪਣੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ। ਇੱਥੋਂ ਬਾਬਾ ਜੀ ਨੇ ਆਪਣੇ ਖੇਤਾਂ 'ਚ ਲਾਉਣ ਲਈ ਬੀਜ ਬੂ ਲੈ ਕੇ ਜਾਣਾ ਆ। ਦੇਖੋ ਕਾਹਦਾ ਬੀਜ ਖੜਦੇ,
ਪਨੀਰਿਆ ਝੋਨੇ ਲਾਉਣ ਵਾਲੇ ਹੋ ਗਏ ਨੇ, ਝੋਨੇ ਲਾਉਣ ਵਾਲੇ ਹੋ ਗਏ ਤੇ ਬੀਜ ਇਹ ਬੀਜ ਖਰੀਦੇ ਖੁਦ।
ਕਾਹਦਾ ਬੀਜ ਖੜਨਾ ਹੈ?
ਹੋਰ ਕੀ ਹਾਲ ਚਾਲ ਗਾਇਸ, ਠੀਕ ਠਾਕ ਹੋ?
ਇਹ ਦੂਜਾ ਲੈ ਜਾਏਂਗੇ ਨਾ ਪਿਛੋਕੜ।
ਵਧੀਆ।
ਇਹ ਆਪਾਂ ਦੱਸਤਾ ਤੁਹਾਨੂੰ, ਯੂਨੀਵਰਸਿਟੀ ਲੱਗ ਗਏ ਆ ਆਪਾਂ।
ਪ੍ਰੋਗਰਾਮ ਕਰਕੇ ਹੀ ਕਦੋਂ ਦੇ ਵਿਹਲੇ ਆ, ਬਾਕੀ ਸਾਡਾ ਇਹ ਪ੍ਰੋਗਰਾਮ ਤੋਂ ਬਾਅਦ ਦਾ ਜਿਹੜਾ ਹੁੰਦਾ ਰੋਡ
ਪ੍ਰੋਗਰਾਮ ਕਰਕੇ ਅਸੀਂ ਖੇਤੀਬਾੜੀ ਆ ਬੀ ਬੂ ਲੈਣ ਵਾਸਤੇ ਆਏ ਆ।
ਹੁਣ ਖੇਤੀਬਾੜੀ ਵਾਸਤੇ ਬੀ ਲੈਣਾ, Part time job.
Part time ਜੋਬ ਹੈ।
Part time ਵੀ। ਬਾਬਾ ਜੀ ਕਹਿੰਦੇ ਆਏ ਤੇ ਹੈਗੇ, ਚਲੋ ਲੈ ਹੀ ਜਾਈਏ ਸਮਾਨ। ਜੀ ਭਾਜੀ, ਲਾਡੋਵਾਈ ਰੋਡ।
ਹਾਂਜੀ, ਉਹਦੇ ਕਿੱਥੇ ਜਾਣਾ ਜੀ? ਪੰਜਾਹ ਰੁਪਏ।
ਹੋ ਜਾ ਬੈਠਾ ਰਹਿ ਭਰਾ, ਦਸ ਰੁਪਏ ਲੱਗਦੇ ਆ।
ਕਿਉਂ ਭਾਜੀ, ਪੰਜਾਹ ਰੁਪਏ ਜ਼ਿਆਦਾ ਥੋੜੀ ਨੇ? ਪੈਟਰੋਲ ਵੀ ਲੱਗਦਾ, ਕਈ ਕੁਝ ਹੁੰਦਾ।
ਕਿਹੜਾ ਪੈਟਰੋਲ ਇਹਦਾ, ਕਿਹੜਾ ਪੈਟਰੋਲ ਆ ਗਿਆ?
ਬੈਟਰੀ ਇਹ ਤਾਂ ਬੈਟਰੀ ਹੈ ਭਾਜੀ, ਇਹ ਪਾਰਟ ਟਾਈਮ ਜੋਬ ਹੈ।
ਬੈਟਰੀ ਵਾਲੀ ਕਹਿੰਦਾ ਪੈਟਰੋਲ ਲੱਗਦਾ ਇਹਦਾ।
ਆ ਤੈਨੂੰ ਵੱਡਾ ਟੈਗ ਲਾ
ਭੱਜ ਜਾਣੀ ਹੂੰ ਟੱਚ ਏ। ਲੋਕੇਸ਼ਨ ਦੱਸਦੀ ਇੱਥੇ।
ਔਰ ਗਾਇਸ, ਕੀ ਹਾਲ ਚਾਲ? ਉਹ ਮੈਂ ਇਹ ਕੰਮ ਸ਼ੁਰੂ ਕਰ ਲਿਆ, ਟੈਂਪੂ ਚਲਾਉਣਾ। ਰਾਗੀ ਪੁਣੇ ਚ ਕੁਝ ਨਹੀਂ ਰੱਖਿਆ। ਇਹ ਕੀ ਕੋਈ ਭੇਟਾ ਨਹੀਂ, ਕੋਈ ਲੈਣੀ ਨਹੀਂ, ਕੋਈ ਦੇਣੀ ਨਹੀਂ, ਬਹੁਤ ਔਖਾ ਕਰਦੇ ਨੇ।
ਕਾਰਡ ਕਿੱਥੇ ਤੇਰਾ? ਇਹਦਾ ਭੇਟਾ ਨਹੀਂ, ਕਾਰਡ ਕੱਢ। ਮੈਂ ਕਿਹਾ ਜਿਹੜਾ ਮਿਲਿਆ ਫਿਰ।
ਤੋ ਗਾਇਸ, ਬਾਏ। ਵਲੌਗ ਵੀ ਲੱਦਣਾ ਹੈ
ਉਹ ਬੀ ਬੀ ਲੱਦਣਾ ਭਾਜੀ, ਬੀ ਉਹ ਲੱਦ ਕੇ ਨਾ, ਉਹ ਗੱਡੀ ਲੱਗੀ ਆਪਣੀ, ਉਹ ਗੱਡੀ ਦਾ ਹੀ ਛੱਡਣਾ ਜੀ। ਆਹ ਗੱਡੀ ਲੱਗੀ ਆਪਣੀ, ਇੱਥੋਂ ਬੀ ਲੱਦ ਕੇ ਲੈ ਜੂਗੀ।
ਭਾਜੀ। ਮੈਂ ਤਾਂ ਟੈਂਪੂ ਵਾਲਾ, ਮੈਂ ਕਿੱਥੇ ਜਾਵਾਂ? ਆ ਗਾਲੂ ਮੈਂ ਮੈਨੂੰ ਕੁਝ ਨਹੀਂ ਆ, ਟੈਂਪੂ ਹੈ।
ਆ ਜਾ ਆ ਜਾ, ਅੱਗੇ ਹੋਰ ਕੰਮ ਦਈਏ ਤੈਨੂੰ।
ਚਲੋ ਠੀਕ। ਕਿ- ਕਿੰਨੇ ਕੱਪ ਚਾਹ?
ਚਾਰ ਕੱਪ ਭਾਜੀ।
ਯਾਰ ਪੱਤੀ ਭਾਜੀ ਮੁੱਕ ਗਈ ਏ।
ਆ ਕੀ ਏ? ਇਸੇ ਪੱਤੀ ਜੀ ਬਣਾ ਲੈ।
ਇਸੇ ਬੱਤੀ ਜੀ ਬਣਾ ਲਾ।
ਇਹੀ ਪੱਤੀ ਚ ਭਾਜੀ ਬਣਾ ਲਈਏ।
ਹੋਰ।
ਭਾਜੀ, ਭਾਂਡੇ ਭੁੰਡੇ ਧੋਣ ਨੂੰ ਪਾਣੀ ਪੂਣੀ ਹੈਗਾ ਜੀ?
ਨਾ, ਉਹ ਟੁੱਟਿਆ ਵਾਲਾ ਤਾਂ
ਅਰੇ ਹੋ ਯਾਰ, ਆਹ ਲੈਟਰ ਮੈਂ ਸਿਗਰਟਾਂ ਪੀਣਾ।
ਭਾਈ, ਕੰਮ ਕਾਰ ਕਿੱਦਾਂ ਚੱਲਦਾ ਹੈ?
ਕੰਮ ਕਾਰ ਵਧੀਆ, ਕੋਈ ਚਾਹ ਪੀਣ ਆਉਂਦਾ ਨਹੀਂ ਹੈਗਾ ਇੱਥੇ।
ਹਾਂ,
ਗਰਮੀ
ਬਹੁਤ ਔਖਾ, ਗਰਮੀ ਬਹੁਤ ਜ਼ਿਆਦਾ ਆ।
ਗੂੰਦ ਕਤੀਰਾ ਲਾ ਤੂੰ।
ਗੂੰਦ ਕਤੀ ਅਸੀਂ, ਮੇਰਾ ਇਰਾਦਾ ਕਿ ਤੇ ਦੂਜਾ ਕੰਮ ਖੋਲੀਏ ਹੁਣ ਜਰਾ ਕੁ।
ਜਲ ਜੀਰਾ।
ਸਰਦਾਈ ਸਰਦੂਈ ਲਾਓ ਭਾਜੀ।
ਸਰਦਾਈ ਸ਼ਰਦੂਈ ਲਾਈਏ ਹੁਣ। ਇਹ ਕੰਮ ਬਹੁਤ ਔਖਾ ਹੈ, ਕੋਈ ਪੈਸਾ ਨਹੀਂ ਦਿੰਦਾ, ਬਹੁਤ ਔਖਾ, ਬਹੁਤ ਔਖਾ ਕਰਦੇ ਨੇ ਭਾਈ, ਬਹੁਤ ਔਖਾ ਕਰਦੇ ਨੇ।
ਆ ਨਹੀਂ ਚੱਲਣਾ ਗਰਮੀਆਂ 'ਚ, ਗਰਮੀਆਂ 'ਚ ਬਹੁਤ ਔਖਾ। ਉਧਾਰ ਦੂਰ ਕਰ ਜਾਂਦੇ ਹੋਣੇ। ਆਹ ਗੱਲ ਲੜਾਈ ਹੋ ਗਈ ਜੀ ਗਾਇਸ, ਲੜਾਈ ਹੋ ਗਈ।
ਲੜਾਈ ਲੜਾਈ ਹੋ ਗਈ।
ਇੱਧਰ ਹੀ ਆਣਾ ਨਾ ਆਪਾਂ।
ਤੁਮਨੇ ਬੋਲਦਾ ਨਾ ਜੇ ਬੋਲਦਾ ਕੀ
ਕਿਉਂ ਮਾਰਦਾ ਹੈ?
ਨਾ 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 ਨਾ
ਨਾਰ ਉਹਦੇ ਫੜ, ਉਹਦੇ ਤੰਦੂਰ ਦਾ ਗੁੱਛਾ ਵਾਲਾ ਉਹਦਾ।
ਕਿਉਂ ਮਾਰਤਾ ਹੈ?
ਚੱਲ ਲੜ ਲਾ ਹੁਣ।
ਨਾ ਨਾ ਖੇਲ ਲੈ।
ਉਹ ਮਾਰ ਵੱਟ ਕੇ ਕੋਈ ਡੰਡਾ ਡੁੰਡਾ ਇਹਦੇ।
ਕੀ ਲਿਆ ਜੀ
ਇਹ ਪਹਿਲਾਂ ਚੱਲਦੀ ਸੀ ਉਹਨੂੰ ਸੱਚੀ ਬਾਬਾ ਦੀ ਇੱਕ
ਇਹਨਾਂ ਵਿੱਚੋਂ? ਕਿਹੜਾ ਵੀ ਲਿਆ?
ਕਿਆ
ਇੱਕ ਸੌ ਦਸ।
ਇੱਕ ਸੌ ਦਸ ਲਿਆ,
ਇੱਕ ਅਠਾਰਾਂ ਸੰਤਾਲੀ ਬਰਾੜ ਵਾਲਾ, ਬਰਾੜ ਵਾਲਾ ਦਾ ਲੁਧਿਆਣਾ
ਅਠਾਰਾਂ ਸੰਤਾਲੀ ਲਿਆ।
ਇੱਕ ਦੇ ਸਾਨੂੰ ਉਹ ਦੋ
ਸਪੈਸ਼ਲ ਇਹਨਾਂ ਦਾ
ਸਪੈਸ਼ਲ।
ਇੱਕ ਤਾਰੀ ਮਿਰਚਾਂ ਵਾਲੀ।
ਸਾਰੀਆਂ ਦਵਾਈਆਂ ਦਾ ਬਲੌਗ ਬਣਾ ਕੇ ਇੱਧਰ ਮਾਰ ਲਾ ਕੇ
ਦਵਾਈਆਂ ਥੋੜਾ ਨੇ।
ਮਿਰਚਾਂ ਦੱਸ ਰਹੇ ਨੇ। ਹਾਂਜੀ, ਡੇਰਾ ਬਾਬਾ ਕੰਨ।
ਕਰਦਾ ਜਾਂਦਾ ਹੀ ਹੋਵੇ ਆ। ਕਿਉਂ ਹੈ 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 ਝੋਲ ਦੇਖ ਇਹਦੀ।
ਆ ਲਿਆ ਜੀ ਦਸ। ਉਹ ਨਾ ਓਲੀ ਪਿੰਡ ਨੀ ਗਾ ਇਹ,
ਆ ਇੱਧਰ ਹੋ ਜਾ, ਇਹ ਪਿੰਡ ਨਹੀਂ ਹੈਗਾ।
ਜਿਹੜੀ ਏਡੀ ਦੇਹ ਵੇਖ ਕੇ ਰੋਕਿਆ ਨਾ ਉਹਨਾਂ ਨੇ।
ਉਹ ਅੱਗੇ ਤੂੰ ਲਮਕ ਲਮਕ ਚੱਲਦਾ, ਮੁੜ ਕੇ ਔਖਾ ਫੇਰ ਹੋ ਜਾਣਾ ਈ।
ਉਹ ਸੁਣਾ, ਕੀ ਹਾਲ ਚਾਲ ਤੇਰਾ?
ਆ ਜੀ ਫਲਾਂ ਦੇ ਆ ਮਸਾਲਿਆਂ ਦੇ ਬੂਟੇ ਜੀ, ਪਤਾ ਨਹੀਂ ਹੁਣ ਕਦਾ ਕਦਾ।
ਠੀਕ ਠਾਕ ਹੈ?
ਲੀਚੀ, ਲੀਚੀ ਕਹਿੰਦਾ, ਲਾਚੀ, ਸੌਂਫ, ਲੌਂਗ, ਜਵੈਣ, ਆ ਸਾਰੇ ਮਸਾਲੇ ਬਣਦੇ ਇਹਨਾਂ ਦੇ। ਆ ਸਾਰੇ ਇੱਕ ਇੱਕ ਬੂਟਾ ਲਾ ਲਾ ਓਏ। ਓਏ ਅੱਗੇ ਬੜਾ ਦੁਖੀ ਹੋ। ਆ ਲੈ ਬੂਟੇ ਹੈਂ,
ਕਹਿੰਦਾ ਬੋਲਦਾ ਨਹੀਂ, ਕਹਿੰਦਾ ਬਾਬਾ ਤਾਂ ਲੋਕ ਲਾਉਂਦਾ ਫਿਰ ਆਦਤ
ਇਹਨੂੰ ਨੀ ਲੱਗਾ ਅੰਬ। ਆਹ ਦੇਖੋ ਜੀ, ਬੂਟਾ ਲੈ ਜਾਓ, ਨਾਲ ਅੰਬ ਵੀ ਨਾਲ ਹੀ ਫ੍ਰੀ।
ਇੱਕ ਤੂੰ ਇਕੱਠਾ ਹੀ ਕਰਾਂਗੇ।
ਇਹ ਅੰਬ ਵਾਲਾ ਵੀ ਖੜਨਾ ਸੀ ਸਭ ਤੋਂ ਪਹਿਲਾਂ, ਇਹੀ ਪੱਕਾ ਹੋਣਾ। ਇਹ ਤਾਂ ਹੀ, ਇਹ ਨਕਲੀ ਤੇ ਨਹੀਂ ਲਾਇਆ ਕਿਤੇ। ਹੁਣ ਭਾਈ ਆ ਗਏ ਉਹ ਭਾਜੀ ਡਿੰਪਲ ਭਾਜੀ ਨੇ। ਇਹਨਾਂ ਭਾਜੀ ਦੀ ਆ ਕੰਟੀਨ ਹੈ ਕਾਲਜ ਵਿੱਚ। ਕਾਲਜ ਦਾ ਨਾਂ ਕੀ ਹੈ?
ਹਾਂ ਨਹੀਂ ਪਤਾ।
ਕਾਲਜ ਦਾ ਨਾਂ ਨਹੀਂ ਪਤਾ। ਆ ਭਾਈ ਹੋਣਾ ਦੀ ਕੰਟੀਨ ਹੈ ਇੱਥੇ ਕਾਲਜ।
ਗਾਇਸ, ਅਸੀਂ ਮੈਨੂੰ ਕਾਲਜ ਦਾ ਨਾਮ ਨਹੀਂ ਪੜਿਆ, ਪੜਿਆ ਮੈਂ ਇੱਥੇ ਹੀ ਆ।
ਕਾਲਜ ਕਿਹੜਾ ਹੈ ਤੁਹਾਨੂੰ ਕਿਹੜਾ ਪਤਾ ਹੋਣਾ? ਕਾਲਜ ਦੱਸਦੇ ਨੇ ਤੁਹਾਨੂੰ ਕਿਹੜਾ ਹੈ।
ਕਾਲਜ ਦੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ।
ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਗਈਆਂ ਤੇ ਆਏ ਆ ਕਟੀਨੀ ਕੰਟੀਨੀ ਕਟੀਨੀ ਮੰਡੀਰ।
ਮੰਡੀ।
ਬਹੁਤ ਪਹਿਲੀ ਵਾਰੀ ਆਏ ਆ ਕਾਲਜ ਦੇ ਵਿੱਚ, ਕਦੀ ਵੜੇ ਹੀ ਨਹੀਂ।
ਹੈ
ਮੈਂ ਤਾਂ ਖਾ ਜਾਣਾ, ਮੈਨੂੰ ਕੀ ਹੈ।
ਖਾਣਾ ਖਾਣ ਵਾਸਤੇ ਹੀ ਰੱਖਿਆ, ਤੁਸੀਂ ਤਾਂ ਖਾਂਦੇ ਨਹੀਂ।
ਪਿਛਲੇ ਸਾਲ ਆਏ ਨੇ,
ਹਾਂਜੀ।
ਪਿਛਲੇ ਸਾਲ ਆਏ ਨੇ।
ਹਾਂਜੀ ਹਾਂਜੀ।
ਚਾਹ ਅਸੀਂ ਪੀਣੀ ਨਹੀਂ, ਗਰਮੀ ਬੜੀ ਸੀ, ਅਸੀਂ ਆਪਣੀ ਲਈ ਮੰਗਾ ਲਈ ਕੋਲਡ ਕਾਫੀ। ਰਵਿੰਦਰ ਹੀ ਪੀਏਗਾ, ਭਾਈ ਨੇ ਨਹੀਂ ਪੀਣੀ। ਭਾਈ ਨੇ ਕਹਿੰਦੇ ਚਾਹ ਹੀ ਪੀ ਲਓ। ਬਾਬਾ ਜੀ ਵੀ ਚਾਹ ਛਕਣ ਲੱਗੇ। ਇੱਥੋਂ ਵੀ ਛਕ ਕੇ ਭਾਈ ਹੁਣਾਂ ਨੇ ਸੇਵਾ ਕਰ ਲਈ ਚੰਗੀ, ਢਿੱਡ ਭਰ ਗਿਆ ਨਾ। ਹੁਣ ਰਸਤੇ ਫੇਰ ਰੁਕਣਾ ਹਾਂ ਓਏ, ਹੈ ਕਸਰ ਹੈ
ਇੰਨੇ ਤਾਂ ਇੰਨੇ ਮਚੁਰਨ ਖਾਂਦਾ।
ਕਸਰ ਤਾਂ ਬਹੁਤ ਹੈ ਮੇਰੇ ਅੰਦਰ ਪਈ ਹੈ ਜੇ, ਤੇ ਮਨਚੂਰੀਅਨ ਵਗੈਰਾ ਬਹੁਤ ਸੇਵਾ ਕੀਤੀ ਹੈ, ਕੀਰਤਨ ਕਰਕੇ ਆਏ ਆ।
ਤੇ ਫੇਰ ਖਾਦਾ ਨਹੀਂ ਕੋਈ ਤੂੰ। ਇੱਥੋਂ ਵੀ
ਹੁਣ ਅਸੀਂ ਬਸ ਚੱਲੇ ਆ, ਹੁਣ ਚੱਲੇ ਆਪਣੇ ਘਰ ਨੂੰ।
ਹੁਣ ਰਸਤੇ 'ਚ ਕੋਈ ਸਟੇ ਨਹੀਂ, ਹੁਣ ਸਿੱਧੀ ਵਾਪਸੀ ਹੋਏਗੀ ਘਰ ਦੀ।
ਜੇ ਕੋਈ ਰਸਤੇ 'ਚ ਗੱਲਬਾਤ ਹੋਈ ਤਾਂ ਚਲੋ ਦੱਸਾਂਗੇ।
ਕੋਈ ਪਤਾ ਨਹੀਂ, ਇਹ ਕਹਿਣ ਲੱਗ ਪਏ ਰਸਤੇ 'ਚ ਕਰਤਾਰਪੁਰ ਜਾ ਕੇ ਕਿ ਜੂਸ ਪਿਲਾ ਦਿਓ,
ਹੁਣ ਬੋਲੋ ਜੋ ਬੋਲਣਾ।
ਕਿ ਜੂਸ ਪਿਲਾ ਦਿਓ। ਇਹ ਜਾ ਕੇ ਕਹਿੰਦੇ ਨਾ, ਇਹਨੇ ਲਾਗੇ ਜਾ ਕੇ ਮਨ ਜੂਸ ਪੀਣਾ ਪੀਣਾ ਆਪ ਹੁੰਦਾ, ਵੱਡਾ ਗਲਾਸ ਕਰਾ ਲੈਂਦਾ ਉੱਥੇ।
ਡੇਢ ਫੁੱਟ ਵਾਲਾ।
ਠੇਕੇ ਠੇਕੇ ਲੱਗ ਗਏ।
ਲੰਘਦਾ ਫਿਰ ਉਹ। ਹਾਂਜੀ ਗਾਇਸ, ਪਹੁੰਚ ਗਿਆ ਘਰ ਮੈਂ। ਵੇਟ ਕਰਨ ਦੇ ਸੀ ਮੇਰੀ ਸੜਕ ਤੇ ਖਲੋ ਕੇ। ਹਾਂਜੀ, ਵੇਟ ਕਰਨ ਦੇ ਸੀ ਮੇਰੀ ਸਾਰੇ ਜਾਣੇ। ਚੈੱਕ ਕਰਦੇ ਕਿ ਕੀ ਕੀ ਲੈ ਕੇ ਆਇਆ ਬਾਪੂ। ਤੇ ਆੜੂ ਬਾਬੇ ਨੇ ਲੈ ਕੇ ਦਿੱਤੇ ਸੀ, ਤੇ ਇਹ ਡੱਬਾ ਜਿਹਦੇ ਪ੍ਰੋਗਰਾਮ ਗਏ ਸੀ ਘਰੇ, ਉਹਨਾਂ ਵੱਲੋਂ ਡੱਬੇ ਮਿਲੇ ਨੇ, ਵਿਆਹ ਦਾ ਪ੍ਰੋਗਰਾਮ ਸੀ।
ਇਹ ਲੱਗ ਪਏ ਛਕਣ ਆੜੂ। ਸੋ ਗਾਇਸ, ਇੱਥੇ ਕਰਦੇ ਆਪਾਂ ਅੱਜ ਦੇ ਵਲੋਗ ਦੀ ਸਮਾਪਤੀ। ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਵਲੋਗ ਪਸੰਦ ਆਇਆ ਹੋਵੇਗਾ ਕਿ ਤੁਸੀਂ ਮੇਰਾ ਇਹ ਰੂਟੀਨ ਦੇਖਿਆ ਜੇ ਮੈਂ ਅਸੀਂ ਦੂਰ ਜਾਂਦੇ ਪ੍ਰੋਗਰਾਮ ਤੇ, ਤੇ ਰਸਤੇ 'ਚ ਆਹੀ ਜੋ ਜੋ ਕੋਈ ਪ੍ਰੋਗਰਾਮ ਤੇ ਜਾਣਾ, ਬਾਕੀ ਸੰਗਤ ਰਸਤੇ ਵਿੱਚ ਡੇਰੇ ਨੂੰ ਮੰਨਣ ਵਾਲੇ ਕਾਫੀ ਹੈ ਤੇ ਉਹਨਾਂ ਕੋਲ ਵੀ ਹੋ ਕੇ ਆਉਣਾ ਪੈਂਦਾ ਹੈ। ਉਹ ਤੁਸੀਂ ਦੇਖਿਆ ਆ ਵਲੋਗ ਵਿੱਚ ਕਿ ਜਿੰਨਾ ਜਿੰਨਾ ਕੋਲ ਅਸੀਂ ਹੋ ਕੇ ਆਏ ਆ, ਸੇਵਾ ਵੀ ਸਾਡੀ ਪੂਰੀ ਕਰਦੇ ਆ। ਉਹ ਤੁਸੀਂ ਦੇਖ ਹੀ ਲਿਆ ਜੋ ਜੋ ਅਸੀਂ ਛਕ ਕੇ ਆਏ ਆ। ਤੇ ਮਤਲਬ ਬਸ ਬਸ ਹੋ ਗਈ ਸੀ, ਮਤਲਬ ਧੰਨ ਧੰਨ ਕਰਵਾਤੀ, ਕੋਈ ਜ਼ਿਆਦਾ ਖਾਧਾ ਜਾਂਦਾ ਨਹੀਂ।
ਔਰ ਰਾਤ ਨੂੰ ਖਾਣਾ ਨੀ।
ਉਹ ਰਾਤ ਨੂੰ ਰੋਟੀ ਨਹੀਂ ਖਾਣੀ ਹੈਗੀ, ਜੂਸ ਪੀਵਾਂਗੇ ਇਕੱਲਾ। ਬਨਾਨਾ ਹੈਗੇ, ਚਲੋ ਬਨਾਨਾ ਸ਼ੇਕ ਵੀ ਛਕਾਂਗੇ ਤੇ ਬਾਕੀ ਰੱਬ ਰਾਖਾ, ਉਮੀਦ।
ਪਾਪਾ ਜੀ।
ਸੋ ਗਾਇਸ, ਇੱਥੇ ਕਰਦੇ ਆਪਾਂ ਅੱਜ ਦੇ ਵਲੋਗ ਦੀ ਸਮਾਪਤੀ। ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਵਲੋਗ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਨਵੀਂ ਸਵੇਰ ਤੇ ਨਵੇਂ ਵਲੋਗ ਦੇ ਵਿੱਚ। Bye bye.